ਅਗਲੀ ਖਬਰ ਦਾ ਰੁਖ ਕਰਦੇ ਹਾਂ। ਮਿਲਕ ਫੈਡ ਦੇ ਖਿਲਾਫ ਦੁੱਧ ਉਤਪਾਦਕਾਂ ਦਾ ਧਰਨਾ। ਮੋਹਾਲੀ ਵੇਰਕਾ ਮਿਲਕ ਪਲਾਂਟ ਦੇ ਬਾਹਰ ਪ੍ਰਦਰਸ਼ਨ ਔਰ ਵੱਡੀ ਗਿਣਤੀ ਦੇ ਵਿੱਚ ਦੁੱਧ ਉਤਪਾਦਕ ਕਿਸਾਨਾਂ ਦਾ ਇਹ ਪ੍ਰਦਰਸ਼ਨ ਹੈ। ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧੇ ਦੀ ਮੰਗ ਕਰ ਰਹੇ ਨੇ ਔਰ ਭ੍ਰਿਸ਼ਟ ਅਫਸਰਾਂ ਦੇ ਖਿਲਾਫ ਕਾਰਵਾਈ ਦੀ ਵੀ ਮੰਗ ਕਰ ਰਹੇ ਨੇ। ਸੋ ਮੋਹਾਲੀ ਫੇਜ਼ 6 ਵਿਖੇ ਵੇਰਕਾ ਪਲਾਂਟ ਦੇ ਬਾਹਰ ਧਰਨਾ ਲੱਗਾ ਹੈ। ਦੁੱਧ ਦੇ ਰੇਟਾਂ ਨੂੰ ਲੈ ਕੇ ਅਤੇ ਉੱਚ ਅਹੁਦਿਆਂ ਦੇ ਉੱਪਰ ਅਫਸਰਾਂ ਨੂੰ ਹਟਾਉਣ ਨੂੰ ਲੈ ਕੇ ਧਰਨਾ ਜਿਹੜਾ ਜਾਰੀ ਹੈ। ਦੁੱਧ ਉਤਪਾਦਕਾਂ ਦਾ ਕਹਿਣਾ ਹੈ ਕਿ ਦੁੱਧ ਦੇ ਰੇਟਾਂ ਦੇ ਵਿੱਚ, ਦੁੱਧ ਦੇ ਭਾਅ ਦੇ ਵਿੱਚ ਵਾਧਾ ਕੀਤਾ ਜਾਵੇ ਅਤੇ ਜੋ ਭ੍ਰਿਸ਼ਟਾਚਾਰੀ ਅਫਸਰ ਜਿਹੜੇ ਲਗਾਏ ਗਏ ਨੇ ਉਹਨਾਂ ਨੂੰ ਹਟਾਇਆ ਜਾਵੇ। ਸੋ ਇਹ ਮੋਹਾਲੀ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਮਿਲਕ ਫੈਡ ਦੇ ਖਿਲਾਫ ਦੁੱਧ ਉਤਪਾਦਕਾਂ ਦਾ ਧਰਨਾ ਜਿਹੜਾ ਹੈ ਉਹ ਜਾਰੀ ਹੈ। ਇੱਕ ਤਾਂ ਦੁੱਧ ਦੇ ਰੇਟਾਂ ਦੇ ਵਿੱਚ ਵਾਧੇ ਦੀ ਗੱਲ ਕਰ ਰਹੇ ਨੇ ਇਹ ਦੁੱਧ ਦੇ ਉਤਪਾਦਕ, ਤੇ ਨਾਲ ਦੀ ਨਾਲ ਦੂਜੇ ਪਾਸੇ ਕਿ ਜਿਹੜੇ ਕਰਪਟ ਅਫਸਰ ਨੇ, ਭ੍ਰਿਸ਼ਟਾਚਾਰੀ ਅਫਸਰ ਨੇ, ਉਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਹਟਾਇਆ ਜਾਵੇ। ਇਹ ਦੋ ਮੰਗਾਂ ਨੂੰ ਲੈ ਕੇ ਦੁੱਧ ਉਤਪਾਦਕ ਮੋਹਾਲੀ ਦੇ ਵਿੱਚ ਧਰਨਾ ਦੇ ਰਹੇ ਨੇ। ਸੋ ਵੱਡੀ ਗਿਣਤੀ ਦੇ ਵਿੱਚ ਦੁੱਧ ਉਤਪਾਦਕ ਜਿਹੜੇ ਨੇ।
ਦੇਖੋ, ਦੁੱਧ ਦੇ ਰੇਟਾਂ ਦੇ ਵਿੱਚ ਵਾਧੇ ਨੂੰ ਲੈ ਕੇ ਦੁੱਧ ਉਤਪਾਦਕਾਂ ਵੱਲੋਂ ਜਿਹੜਾ ਵੇਰਕਾ ਮਿਲਕ ਪਲਾਂਟ ਮੋਹਾਲੀ 6 ਫੇਸ ਦੇ ਵਿਖੇ ਜਿਹੜਾ ਧਰਨਾ ਲਗਾਇਆ ਗਿਆ ਹੈ ਤੇ ਇੱਥੇ ਦੇਖ ਸਕਦੇ ਹੋ ਕਿ ਦੁੱਧ ਉਤਪਾਦਕਾਂ ਵੱਲੋਂ ਇੱਕ ਭਾਰੀ ਰੋਸ ਹੈ ਜਿਹੜਾ ਉਹ ਜ਼ਾਹਿਰ ਕੀਤਾ ਜਾ ਰਿਹਾ ਹੈ, ਕਿਉਂਕਿ ਲਗਾਤਾਰ ਇੱਕੋ ਹੀ ਮੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਕਿ ਦੁੱਧ ਦੇ ਰੇਟਾਂ ਦੇ ਵਿੱਚ ਜਿਹੜਾ ਉਹ ਵਾਧਾ ਕੀਤਾ ਜਾਵੇ। ਇਹ ਤੇ ਇਸ ਦੇ ਨਾਲ ਨਾਲ ਜਿਹੜੇ ਅਫਸਰ ਲਗਾਏ ਨੇ, ਭ੍ਰਿਸ਼ਟਾਚਾਰਕ ਨੇ, ਉਹਨਾਂ ਨੂੰ ਵੀ ਜਿਹੜਾ ਉਹ ਬਦਲਿਆ ਜਾਵੇ। ਤਾਂ ਇੱਥੇ ਦੁੱਧ ਉਤਪਾਦਕਾਂ ਦੇ ਵਾਈਸ ਚੇਅਰਮੈਨ ਸਾਡੇ ਨਾਲ ਮੌਜੂਦ ਨੇ ਨਰਿੰਦਰਪਾਲ ਸਿੰਘ ਮੋਹਾਲੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਮੰਗਾਂ ਕੀ ਕੀ ਨੇ? ਬੇਸਿਕਲੀ ਅੱਜ ਮੁੱਖ ਮੰਗਾਂ ਕੀ ਰਹਿ ਰਹੀਆਂ ਨੇ?
ਮੰਗਾਂ, ਪਿਛਲੇ 1 ਮਹੀਨੇ ਦੇ ਦੌਰਾਨ ਦੋ ਵਾਰੀ ਮਿਲਕ ਪਲਾਂਟ ਵੱਲੋਂ ਜਿਹੜਾ ਰੇਟ ਹੈ ਉਹ ਘੱਟ ਕੀਤਾ ਗਿਆ ਹੈ। 83 ਰੁਪਏ ਤੋਂ ਘਟਾ ਕੇ ਰੇਟ 80 ਰੁਪਏ ਪ੍ਰਤੀ ਕਿਲੋ ਕਰ ਦਿੱਤਾ ਗਿਆ ਹੈ। ਹੁਣ ਉਹਦੇ ਸਬੰਧ ਦੇ ਵਿੱਚ ਅੱਜ ਦਾ ਜਿਹੜਾ ਧਰਨਾ ਹੈ, ਉਸ ਰੇਟ ਨੂੰ ਦੁਬਾਰੇ ਵਧਾਉਣ ਦੇ ਲਈ ਧਰਨਾ ਦਿੱਤਾ ਜਾ ਰਿਹਾ ਹੈ। ਔਰ ਜਿਹੜੇ ਕੈਟਲ ਫੀਡ ਹੈ, ਕੈਟਲ ਫੀਡ ਦਾ ਰੇਟ ਇਹਨਾਂ ਨੇ ਵਧਾ ਦਿੱਤਾ ਹੈ, ਦੁੱਧ ਦਾ ਰੇਟ ਘਟਾ ਦਿੱਤਾ ਹੈ ਔਰ ਜਿਹੜੀ ਸਿਟੀ ਸਪਲਾਈ ਹੈ, ਲੋਕਾਂ ਨੂੰ ਜਿਹੜਾ ਦੁੱਧ ਮਿਲਦਾ ਹੈ ਉਹ ਉਸੇ ਰੇਟ ਮਿਲ ਰਿਹਾ ਹੈ। ਦੁੱਧ ਉਤਪਾਦਕਾਂ ਦਾ ਰੇਟ ਘਟਾਤਾ, ਜਿਹੜੇ ਦੁੱਧ ਪੀ ਰਹੇ ਆ ਉਹਨਾਂ ਦਾ ਵਧਾਤਾ। ਅਸੀਂ ਚਾਹੁੰਦੇ ਹਾਂ ਕਿ ਵੀ ਜਿਹੜਾ ਸਾਡਾ ਰੇਟ ਘਟਾਇਆ ਹੈ ਉਹਨੂੰ ਦੁਬਾਰੇ 83 ਰੁਪਏ ਫਿਰ ਦੁਬਾਰਾ ਕੀਤਾ ਜਾਵੇ।
ਪਹਿਲਾਂ ਵੀ ਧਰਨਾ ਦਿੱਤਾ ਗਿਆ ਸੀਗਾ ਦੁੱਧ ਉਤਪਾਦਕਾਂ ਵੱਲੋਂ ਬੀਤੇ ਮਹੀਨਿਆਂ ਦੇ ਵਿੱਚ, ਉਦੋਂ ਵੀ ਇਹੀ ਮੰਗ ਸੀਗੀ ਤੇ ਹੁਣ ਫੇਰ ਇੱਕ ਵਾਰੀ ਇਹੀ ਮੰਗ ਰੱਖੀ ਜਾ ਰਹੀ ਹੈ।
ਉਸ ਦਿਨ ਅਸੀਂ ਮਿਲਕ ਫੈਡ ਦੇ ਜਿਹੜੇ ਨੁਮਾਇੰਦੇ ਸੀ ਉਹਨਾਂ ਨੂੰ ਇੱਕ ਮੈਮੋਰੈਂਡਮ ਦਿੱਤਾ ਸੀ। ਉਹਨਾਂ ਨੇ ਸਾਨੂੰ 15 ਦਿਨ ਦਾ ਸਮਾਂ ਦਿੱਤਾ ਸੀ ਕਿ 15 ਦਿਨ ਦੇ ਵਿੱਚ ਵਿੱਚ ਅਸੀਂ ਤੁਹਾਡੀ ਮੀਟਿੰਗ ਬੁਲਾਵਾਂਗੇ। ਨਾ ਉਹਨਾਂ ਨੇ ਮੀਟਿੰਗ ਬੁਲਾਈ ਤਾਂ ਨਾ ਉਹਦੇ ਬਾਰੇ ਕੋਈ ਜਵਾਬ ਦਿੱਤਾ। ਉਹਦੇ ਸੰਬੰਧ ਦੇ ਵਿੱਚ ਅੱਜ ਦੁਬਾਰੇ ਜਿਹੜਾ ਧਰਨਾ ਇਹ ਦਿੱਤਾ ਗਿਆ।
ਅੱਜ ਕਿਸੇ ਪ੍ਰਸ਼ਾਸਨ ਅਧਿਕਾਰੀ ਕੋਈ ਪਹੁੰਚਿਆ ਇੱਥੇ ਸਾਰ ਲੈਣ ਲਈ? ਕੋਈ ਗੱਲਬਾਤ ਹੋਈ ਹੈ ਕਿਸੇ ਪ੍ਰਸ਼ਾਸਨ ਅਧਿਕਾਰੀ ਨਾਲ?
ਹਾਲੇ ਤੱਕ ਮਿਲਕ ਫੈਡ ਦਾ ਕੋਈ ਨੁਮਾਇੰਦਾ ਇੱਥੇ ਪਹੁੰਚਿਆ ਨਹੀਂ। ਪਤਾ ਲੱਗ ਰਿਹਾ ਕਿ ਆਉਣਗੇ, ਪਰ ਹਾਲੇ ਤੱਕ ਕੋਈ ਨੁਮਾਇੰਦਾ ਇੱਥੇ ਨਹੀਂ ਆਇਆ।
ਜੇਕਰ ਆਉਂਦੇ ਨੇ, ਮਿਲਦੇ ਨੇ, ਤਾਂ ਕੀ ਗੱਲਬਾਤ ਹੋਵੇਗੀ? ਕਿ ਇਹ ਧਰਨੇ ਦੀ ਰੂਪਰੇਖਾ ਬਦਲੀ ਜਾਵੇਗੀ ਜਾਂ ਇਸੇ ਤਰ੍ਹਾਂ ਨਾਲ ਧਰਨਾ ਰਹੇਗਾ ਜਾਂ ਮੈਮੋਰੈਂਡਮ ਦਿੱਤਾ ਜਾਵੇਗਾ ਇੱਕ ਵਾਰੀ ਫਿਰ?
ਅਸੀਂ ਉਹਨਾਂ ਨੂੰ ਮੈਮੋਰੈਂਡਮ ਅਸੀਂ ਤਿਆਰ ਕੀਤਾ ਹੈ, ਉਹ ਮੈਮੋਰੈਂਡਮ ਅਸੀਂ ਦੇਵਾਂਗੇ। ਜੇਕਰ ਉਹਨਾਂ ਨੇ ਇਸ ਵੀ ਇਸ ਮੈਮੋਰੰਡਮ ਦਾ ਵੀ ਕੋਈ ਜਵਾਬ ਨਾ ਦਿੱਤਾ, ਫਿਰ ਅਸੀਂ ਸੋਚਾਂਗੇ ਕਿ ਅਸੀਂ ਮਿਲਕ ਪਲਾਂਟ ਦਾ ਜਿਹੜਾ ਦੁੱਧ ਹੈ ਅਸੀਂ ਉਹ ਬੰਦ ਕਰ ਦੇਣਾ।
ਅੱਜ ਬੰਦ ਹੈ ਕਿ ਜਾਂ ਚੱਲ ਰਿਹਾ ਦੁੱਧ?
ਨਹੀਂ, ਅੱਜ ਚੱਲ ਰਿਹਾ, ਅੱਜ ਸਪਲਾਈ ਚੱਲ ਰਹੀ ਹੈ।
ਸਪਲਾਈ ਚੱਲ ਰਹੀ ਦੁੱਧ ਦੀ?
ਅੱਜ ਦਾ ਦਿਨ ਕੋਈ ਸਪਲਾਈ ਨਹੀਂ ਰੋਕੀ, ਨਾ ਹੀ ਕੋਈ ਰੋਡ ਰੋਕਣ ਦੀ ਸਾਡੀ ਹੈਗਾ ਇਰਾਦਾ ਹੈਗਾ। ਸਿਰਫ ਅੱਜ ਅਸੀਂ ਇਹਨਾਂ ਨੂੰ ਇਹ ਦੱਸਣ ਆਏ ਹਾਂ ਕਿ ਸਾਡਾ ਜਿਹੜਾ ਰੇਟ ਘੱਟ ਕੀਤਾ ਹੈ ਉਹਨੂੰ ਦੁਬਾਰੇ ਸਾਡਾ ਰੇਟ ਵਧਾਇਆ ਜਾਵੇ।
ਕਿੰਨੇ ਕੁ ਵਜੇ ਤੱਕ ਧਰਨਾ ਰਹੇਗਾ ਇਹ?
ਧਰਨਾ ਲਗਭਗ ਹਾਲੇ ਜਾਰੀ ਰਹੂਗਾ, ਹਾਂ 5 ਵਜੇ ਤੱਕ ਇਦਾਂ ਹੀ ਚੱਲੂਗਾ ਧਰਨਾ।